ਯਾਰ ਸੱਚੀ ਪੰਜਾਬ ਦੇ ਵਿੱਚ ਤਾਂ ਕੁੜੀਆਂ ਨੇ ਬੜਾ ਗੰਦ ਪਾ ਰੱਖਿਆ। ਅਨਮੋਲ ਬਾਈ ਨੇ ਇਸ ਕੁੜੀ ਦੀ ਕਿਵੇਂ ਰੇਲ ਬਣਾਈ, ਤੁਸੀਂ ਵੀ ਸੁਣੋ।
ਫਿੱਟੇ ਮੂੰਹ ਤੇ ਲੱਖ ਦੀਆਂ ਲਾਹਨਤਾਂ ਤੇਰੇ ਮਾੜੀ ਜਨਾਨੀ ਤੇ। ਨਹੀਂ ਮੰਨਿਆ ਤੁਹਾਨੂੰ ਐਕਟਿੰਗ ਨਹੀਂ ਆਂਦੀ, ਸ਼ਰਮ ਆਂਦੀ ਹੈ ਨਾ? ਸ਼ਰਮ ਕਰ ਲਓ, ਚੁੱਲੂ ਭਰ ਪਾਣੀ 'ਚ ਡੁੱਬ ਕੇ ਮਰ ਜਾਓ। ਨਹੀਂ ਵੀਰੋ, ਹੋਰ ਦੋ ਇਹਨਾਂ ਨੂੰ ਆਜ਼ਾਦੀ। ਆਹ ਵੇਖ ਲਓ ਆਜ਼ਾਦੀ, ਆਜ਼ਾਦੀ ਦੇ ਨਾਮ ਤੇ ਗੂੰ ਕਰ ਰਹੀਆਂ ਨੇ। ਤੁਹਾਡਾ ਬੇੜਾ ਬਹਿ ਜੇ। ਨਹੀਂ ਸ਼ਰਮ ਹੀ, ਕੁੜੀਆਂ ਨੇ ਤਾਂ ਹੱਦ ਹੀ ਮੁਕਾਤੀ ਹੈ। ਨਹੀਂ ਮੈਂ ਇਹ ਨਹੀਂ ਕਹਿੰਦਾ ਮੁੰਡੇ ਮਾੜੇ, ਮੁੰਡੇ ਵੀ ਮਾੜੇ ਹੋਣ, ਪਰ ਤੁਹਾਡੇ ਵਾਂਗੂ ਬੇਸ਼ਰਮ ਨਹੀਂ ਹੈਗੇ। ਕੋਈ ਸ਼ਰਮ ਲਿਹਾਜ਼ ਕਰ ਲਓ। ਫਿਰ ਤੁਸੀਂ ਮੁੰਡਿਆਂ ਤੇ ਕਹਿੰਦੇ ਕਿ ਗਲਤ ਕਰਦੇ ਨੇ। ਤੁਹਾਡਾ ਬੇੜਾ ਬਹਿ ਜੇ, ਤੁਸੀਂ ਚੰਗੀਆਂ ਕੁੜੀਆਂ ਨੂੰ ਵੀ ਬਦਨਾਮ ਕੀਤਾ ਪਿਆ। ਆਹ ਮੈਂ ਕਹਿੰਦਾ ਬਈ ਇਸ ਤੋਂ ਵਧੀਆ ਨਾ ਕੁੱਖ 'ਚ ਮਰ ਜਾਂਦੇ, ਉਹ ਸਹੀ ਸੀ, ਭਰੂਣ ਹੱਤਿਆ ਠੀਕ ਸੀ ਇਹਦੇ ਨਾਲੋਂ। ਹੱਦ ਕੀ, ਆਜ਼ਾਦੀ ਨਾਲ ਤੇ ਗੂੰ ਹੀ ਕਰੀ ਜਾ ਰਹੇ ਨੇ। ਮੇਰਾ ਨਾ ਬਸ ਤਾਪਮਾਨ ਵੱਧ ਜਾਂਦਾ ਇੱਕਦਮ ਦੇਖ ਕੇ।